ਆਹ ਦੇਖੋ ਜੀ, ਸ਼ੀਂਚੂ ਨੇ ਕਿਵੇਂ ਚੱਕਿਆ। ਟਮਾਟਰ ਬੜੇ ਮਜ਼ੇਦਾਰ। ਇਹ ਜੀ ਟਮਾਟਰ ਬੜੇ ਸੁਣਦਾ ਹੁਣ। ਟਮਾਟਰ ਬੜੇ ਮਜ਼ੇਦਾਰ।
ਇੱਧਰ ਵੀ ਬਣਾ ਲੈ ਵਲੌਗ।
ਇਹ ਕੀ ਕਰਨ ਲੱਗੇ ਜੀ ਲਿਫਾਫਿਆਂ 'ਚ?
ਇਹ ਜੀ ਇਹਦੇ ਵਿੱਚ ਮੇਰੇ ਸੀਡਸ ਆ, flax seed, sunflower, pumpkin seed ਤੇ ਆ ਹੈ ਵਾਟਰਮੈਲਨ।
ਇਹਨਾਂ ਨੂੰ ਕੀ ਕਰਨਾ ਹੁਣ?
ਇਹਨਾਂ ਰੋਸਟ ਕਰਕੇ ਰੱਖ ਲੈਣੇ ਆ, ਫਿਰ ਹਮ ਖਾਤੇ हैं इनको।
ਹੂੰ ਤੇਲੇ।
ਇੱਕ ਇੱਕ ਚਮਚ ਖਾਈਦਾ।
ਅੱਛਾ।
ਉਹ ਵੀ ਬਣਾ ਲਈ ਦੀ ਪਿੰਨੀਆਂ ਪੁੰਨੀਆਂ, ਪਰ ਮੈਂ ਪਿੰਨੀਆਂ ਪੁੰਨੀਆਂ ਮੈਨੂੰ ਪਸੰਦ ਨਹੀਂ। ਗੁੜ ਪੈਂਦਾ ਨਾ ਉਹਨਾਂ 'ਚ, ਫਿਰ ਮਿੱਠਾ ਕਿਸੇ ਖਾਣ ਨੂੰ ਦਿਲ ਨਹੀਂ ਕਰਦਾ। ਇਹ ਚਿੱਟੇ ਤਿਲ।
ਆ ਬੜੇ ਵਧੀਆ ਪੱਤੀ ਦਾ ਪੈਕਟ ਵੀ ਇਦਾਂ ਦਾ ਸੀ।
ਹੂੰ।
ਏਦਾਂ ਉੱਤੋਂ ਖੋਲੋ, ਲੈ ਲਓ ਚਲੋ।
ਹਾਏ ਹਾਏ, ਖਸਮਾਂ ਖਾਣੇ ਖੁੱਲ ਗਏ।
ਉੱਤੋਂ ਚੰਗੀ ਤਰ੍ਹਾਂ ਲਾਇਆ ਹੀ ਨਹੀਂ ਤੂੰ।
ਛਿੱਲੇ ਹੀ ਨਹੀਂ। ਉਹ ਮੈਨੂੰ ਲੱਗਦਾ ਦੀ ਜੇਪੀ ਕੱਟੀ ਗਈ।
ਨਹੀਂ, ਜਿੱਪ ਨਹੀਂ ਕੱਟੀ ਗਈ, ਜਿੱਪ ਹੇਠਾਂ ਹੀ ਹੈ। ਹਾਂ ਵੀ ਵਿੱਚ ਆ। ਅੱਛਾ। ਥਾਲੀ 'ਚ ਕੱਢਣਾ।
ਭੁੰਨਣੇ ਭੁੰਨਣੇ ਆ।
ਇੱਧਰ ਜੀ ਮੈਂ ਚਨਿਆਂ ਦੀ ਸਬਜ਼ੀ ਬਣਾ ਕੇ ਰੱਖ ਦਿੱਤੀ ਹੈ, ਚੌਲ ਵੀ ਬਣੇ ਪਏ ਆ, ਇੱਧਰ ਵੀ ਚੌਲ ਹੀ ਨੇ। ਉਹ ਦੁੱਧ ਗਰਮ ਕੀਤਾ।
ਹੂੰ ਕੜਾਈ।
ਅੱਛਾ, ਭੁੰਨਣ ਲੱਗੀ ਆ।
ਇਹ ਵਾਲੀ ਲੈ ਲੈਣੀ ਪਤਲੀ ਜਿਹੀ।
ਭੁੰਨਣ ਲੱਗੀ ਇਹਨਾਂ ਨੂੰ। ਹੂੰ, ਘੱਟਾ ਪਿਆ ਵਿੱਚ।
ਨਹੀਂ, ਦਾਗ ਨੇ ਸਬਜ਼ੀ ਦੇ।
ਹਾਏ ਉਹਦੇ। ਉਹ ਸਿਲਵਰ ਰੋਲ ਮਾਰਨਾ ਚਾਹੀਦਾ ਸੀ ਹਨਾ।
ਨਾ, ਸਿਲਵਰ ਰੋਲ ਨਾ ਮਾਰੀ, ਦੂਜੇ ਨਾਲ ਹੀ ਮੂੰਹ ਸਾਫ਼ ਹੋ ਜਾਣੀ, ਉਹ ਜਿਹੜਾ ਲਾਲ ਵਾਲਾ।
ਉਹ ਸਿਲਵਰ ਰੋਲ ਨਹੀਂ, ਉਹ ਜਿਹੜਾ ਲਾਲ ਵਾਲਾ,
ਹੂੰ।
ਉਹਦਾ ਨਾਲ ਕਰੂੰਗੀ ਸਾਫ਼।
Silver roll.
ਅੜੇ ਮੈਨੂੰ ਸਿਲਵਰ ਰੋਲ ਦਾ ਨਹੀਂ ਹੁੰਦਾ, ਸਿਲਵਰ ਰੋਲ।
Silver roll.
ਚਲੋ ਜੀ, ਹੁਣ ਭੁੰਨੋ ਨਾ, ਕਿਹੋ ਜਿਹੇ ਨਿਕਲਦੇ ਵਿਖਾ ਲਈਏ।
ਇਹ ਅਲਸੀ ਦੇ ਬੀਜ।
ਅੱਛਾ, ਪਾਣੀ ਵਿੱਚ ਪਾਇਆ ਜਿਹੜੇ ਲੇਸ ਨਾਲ ਛੱਡਣ ਲੱਗ ਪੈਂਦੇ।
ਇਹ ਵੀ ਲੇਸ ਛੱਡ ਤੇ ਜਿਵੇਂ ਉਹ ਕਰਦੇ ਨੀ,
ਕਾਕਾ ਤੂੰ ਪਤੀਲੇ ਹੋਏ ਪਤੀਲੇ ਬੋਲਣ ਲੱਗਾ।
ਜਿਵੇਂ ਉਹ ਹਲੀਮ ਦੇ ਬੀ ਕਰਦੇ ਨਾ, ਇਹ ਵਾਲੇ ਵੀ ਇਸ ਤਰ੍ਹਾਂ ਹੀ ਕਰਦੇ ਆ ਦੋਨੋਂ ਵੀ।
ਸ਼ਿੰਚੂ।
ਆ ਵੀ ਜੈਲ ਬਣਦੇ।
ਆਹ ਦੇਖੋ। ਹੂੰ।
ਇਹ ਹਲੀਮ ਹੈ, ਇਹ ਵੀ ਜੈਲ ਬਣ ਜਾਂਦੀ ਤੇ ਇਹ ਚੀਆ ਸੀਡ।
ਹੂੰ।
ਇਹਦੇ ਮੈਂ ਪੰਜਾਬੀ ਚ ਨਾਂ ਨਹੀਂ ਪਤਾ ਮੈਨੂੰ। ਆਹ ਤਾਂ ਉਹਨੂੰ ਹਾਲੋ ਨਹੀਂ ਜਿਹੜੀ ਪੰਜਾਬੀ ਚ ਜਿਹੜੀ ਆਪਾਂ ਹਾਲੋ ਬਣਾਉਂਦੇ ਆ, ਉਹ ਹੈ ਮੁੜਕਣ ਲੱਗ ਗਈ।
ਹੂੰ। ਹੂੰ।
ਤੇ ਆਹ ਅਲਸੀ ਹੈ। ਤਾਂ ਕਹਿ ਰਹੀ ਹਾਂ ਤੈਨੂੰ ਵੀ ਮੈਨੂੰ ਦਹੀਂ ਬਣਾ ਦਿਆ ਕਰ। ਦਹੀਂ ਲਾਈ ਅੱਜ।
ਅੱਛਾ।
ਹਲਕੇ ਹਲਕੇ ਰੋਸਟ ਕਰਕੇ ਨਾ, ਸਾਰੇ ਮਿਕਸ ਕਰਕੇ ਤੇ ਪੀਸ ਕੇ ਰੱਖ ਲੈਣੇ ਆ।
ਹੂੰ। ਹੂੰ।
ਡੇਲੀ ਇੱਕ ਚਮਚ ਖਾਣਾ।
ਡੈਡੀ ਨੂੰ ਜਿਹੜਾ ਦਿੱਤਾ ਨਾ ਮੈਂ, ਉਹ ਵੀ ਇਹੋ ਕੁਛ ਹੈ, ਬਸ ਉਹ 'ਚ ਉਹ ਕਾਜੂ, ਬਦਾਮ ਤੇ ਅਖਰੋਟ ਤੇ ਉਹ ਪਾਏ ਵਿੱਚ, ਕੀ ਉਹਨੂੰ ਕਹਿੰਦੇ ਆ ਨੀ, ਮੂੰਗਫਲੀ ਨਾਲ ਸੋਇਆਬੀਨ ਪਾਈ।
ਹੂੰ ਵੱਖੋ ਵੱਖ ਕੱਢ ਲੈਣੇ ਆ।
ਇਹ 'ਚ ਮੈਂ ਤਿੰਨ ਚਾਰ ਚਾਰ ਪੰਜ ਚੀਜ਼ਾਂ ਪਾਈਆਂ।
ਅੱਛਾ, ਆਵਾਜ਼ ਆਉਣ ਲੱਗ ਪਈ, ਫੋਨ ਆ ਰਹਾ ਹੈ ਆਪਕਾ।
ਵਿੱਕੀ ਨਾ, ਰੁਕ ਜਾ।
ਇਹ ਉੱਤੇ ਧਰ ਕੇ ਚੱਲਦੇ ਨੇ ਇਦਾਂ। ਇਹਨਾਂ ਨੂੰ ਜੀ ਰੋਸਟ ਕਰ ਲਿਆ ਆ, ਹਲਕਾ ਹਲਕਾ ਹੀ ਕਰਨਾ ਕਰਨਾ ਨਹੀਂ, ਘੱਟ ਹੀ ਆ। ਹੈਂ, ਆ ਜਾਓ ਤੁਸੀਂ, ਆ ਗਰਮ ਹੋ ਗਈ।
ਲੈ ਕੋਈ ਨਾ, ਇਹ ਇਹ ਮੇਰੇ ਉਹ ਰਿਐਕਸ਼ਨ ਚੇਂਜ ਕਰਦਾ ਵੀ ਕੁਝ ਕਹੇਗੀ ਤੇ ਨਹੀਂ, ਮੈਨੂੰ ਪਤਾ ਇਹਦਾ।
ਚੀਜ਼ ਲਿਆਉਣੀ ਘਰ ਵਾਸਤੇ, ਖਾਣ ਲਈ ਲਿਆਉਣੀ ਹੈ।
ਆਹੋ, ਇਹਨੇ ਰਿਐਕਸ਼ਨ ਚੇਂਜ ਕਰਨੇ ਕਿ ਮੈਂ ਲੇਟ ਹੋ ਗਿਆ ਤਾਂ ਕੁਝ ਕਹੇਗੀ ਤੇ ਨਹੀਂ, ਕਿ ਜੇ ਗਰਮ ਹੋਈ ਤਾਂ ਕੁਝ ਲੈ ਜਾਊਂਗਾ।
ਚਲੋ ਪਾਓ ਇਹਨੂੰ ਵੀ। ਹੂੰ ਫਿਰ ਪੁੱਛਣਾ ਕੀ ਖਾਣਾ।
ਡਰਨਾ ਵੀ ਮੈਂ ਕਿਹੜਾ ਹੋਊਗਾ।
ਹਾਏ ਗਰਮੀ ਪੈ।
ਹਨਾ, ਤੂੰ ਘਰੇ ਆ ਜਾ, ਮੈਨੂੰ ਪਤਾ ਵੀ ਕੰਮ।
ਤਿਲ ਕਰਨੇ, ਤਿਲ ਵੀ ਭੁੰਨ ਲੈਣੇ ਆ।
ਹੂੰ, ਥੋੜੇ ਥੋੜੇ ਰੋਸਟ ਕਰਨੇ।
ਹੂੰ ਅੱਛਾ, ਕਹਿੰਦਾ ਮੇਰੇ ਵੱਲ ਵੀ ਮਾਰੋ ਕੈਮਰਾ। ਅੱਲਾ, ਤੁਸੀਂ ਕੀ ਕਰਨ ਡੇ ਜੇ?
ਅੱਲਾ ਬਿੱਲਾ, ਅੱਲਾ ਬਿੱਲਾ।
ਹੈਂ ਸਿੰਚੂ, ਕੀ ਕਰਦੇ ਤੁਸੀਂ? ਮੰਮਾ ਦਾ ਸਮਾਨ ਵੇਖਦੇ ਪਏ? ਆਪਣੀ ਮੰਮਾ ਨੂੰ ਦੇਖਦੀ ਪਈ ਹੈ ਵੀ ਕੀ ਕਰਦੇ।
ਆਹ ਤੇ ਮੇਰਾ ਦਿਲ ਕਰਨ ਡਿਆ ਮੈਂ ਵੱਖਰੇ ਹੀ ਰੱਖਾਂ, ਹਨਾ ਸਵਾਨੀ?
ਹੂੰ ਮੰਮਾ ਕੀ ਰੋਸਟ ਕਰਦੇ ਆ ਹੁਣ ਵੇਖੀਏ।
ਆਹ ਤਾਂ ਊਂ ਮਜ਼ਾ ਆਉਂਦਾ ਖਾਣ ਦਾ। ਇਸਕੋ ਤਾਂ ਰਹਿਣੇ ਦੇਤੇ।
ਹਾਂ ਹੂੰ ਕੀ?
ਗਰਮ ਹੁਣ ਇਹ ਆ ਸੂਰਜਮੁਖੀ, ਸੂਰਜਮੁਖੀ ਦੇ ਵੀ ਹਾਏ, ਇਹ ਵੀ ਨਹੀਂ ਇਸ ਤਰ੍ਹਾਂ ਦਿਲ ਕਰਦਾ ਖਾ ਜੀਏ।
ਓਹੋ, ਟਮਾਟਰ ਸੁਣਨਾ ਹੋਣਾ ਇਹਨੇ। ਖਾ ਜਾ ਖਾ ਜਾ। ਕਿਹੜੇ ਆ ਦੱਸ ਕਿੱਦਾਂ ਦੇ ਹੈਂ? ਇਹ ਤਾਂ ਮੈਨੂੰ ਉਹ ਲੱਗਣ ਦੇ ਕੱਦੂ ਦੇ ਬੀ ਹੈ।
ਉਹ 'ਚ ਵੀ ਪਏ ਹੋਣੇ ਆ,
ਨਹੀਂ, ਕੱਦੂ ਦੇ ਬੀ ਲੱਗਣ ਦੇ ਨਾ।
ਪਹਿਲੇ ਦੇ ਵੀ ਬਚੇ ਨੇ, ਕੱਦੂ ਦੇ ਨਹੀਂ। ਖਾ ਕੇ ਵੇਖ ਲਾ,
ਹਾਂ, ਨਹੀਂ ਖਰਾਬ ਜਿਹਾ ਟੇਸਟ ਹੋਇਆ ਤੇ ਫੇਰ।
ਦੋ ਕੁ ਖਾ ਲੈ ਲੈ।
ਹੈਂ, ਨਹੀਂ ਤਾਂ ਬਦਾਮਾਂ ਵਾਲਾ ਸਵਾਦ ਆ।
ਹੂੰ, ਸਿੰਚੂ ਨੂੰ ਪਰੇ ਰੱਖ ਕੇ ਤੇ ਗਰਮ ਨਾ ਲੈ ਪੈ ਲੈ।
ਹੂੰ ਨਹੀਂ ਹੈਂ, ਇਹ ਤਾਂ ਬਦਾਮਾਂ ਵਾਲਾ ਸਵਾਦ ਹੈ ਨਾ।
ਪਹਿਲੇ ਵੀ ਪਏ ਮੇਰੇ, ਉਹ ਤਾਂ ਮੈਂ ਇੱਦਾਂ ਹੀ ਖਾ ਜਾਊਂਗੀ।
ਅੱਛਾ, ਨਾ ਚੰਗੀ ਤਰ੍ਹਾਂ ਭੁੰਨਣਾ, ਘੱਟ ਹਾਂ, ਘੱਟ ਭੁੰਨਣਾ।
ਵਲੌਗ ਬਣ ਰਿਹਾ, ਵਲੌਗ ਹੈ। ਆ ਬੜੇ ਵਧੀਆ ਹੁੰਦੇ ਤਿਲਕਣੇ ਤਿਲਕਣੇ।
ਇਹ ਸਿਮੀ ਭੈਣ ਦਾ ਡਾਈਟ ਦਾ ਸਮਾਨ ਬਣਦਾ ਆ। ਕੋ ਦੱਸੋ ਦੱਸੋ।
ਦੋ ਤਿੰਨ ਚੀਜ਼ਾਂ ਬਣਾ ਲਈਆਂ ਮੈਂ। ਪਹਿਲੇ ਵੀ ਇਹੋ ਕੁਛ ਹੀ ਕਰਦੀ ਰਹੀ ਹਾਂ ਵਿਹਲੀ। ਹੁਣ ਸਿੰਚੂ ਨੇ ਮੈਨੂੰ ਕਰਨ ਨਹੀਂ ਦੇਣਾ, ਮੈਂ ਸਮਾਨੀ ਦੇ ਹੁੰਦੇ ਹੁੰਦੇ ਬਣਾ ਲੈਣੀ।
ਰਾਮ ਰਾਮ ਕਰ ਦੋ।
ਬਦਾਮਾਂ
ਟੇਸਟ ਆਇਆ ਉਹਨਾਂ ਦਾ, ਮੈਂ ਸਮਝਿਆ ਸਖਤ ਜਿਹੇ ਹੋਣਗੇ ਹਨਾ, ਕੱਦੂਆਂ ਦੇ ਬੀਆਂ ਵਾਂਗੂ।
ਇਹ ਹੈ ਉਹਦੇ ਵੀ ਪੰਪਕਿਨ ਜਿਹੜੇ ਕੀ ਉਹਨੂੰ ਕਹਿੰਦੇ, ਹਲਵਾ ਕੱਦੂ, ਜਿੱਦਾਂ ਮੰਮੀ ਨੇ ਉਹ ਬਣਾਇਆ ਸੀ, ਵਿੱਕੀ ਦੀ ਮੰਮੀ ਨੇ ਕੀ ਬਣਾਇਆ ਸੀ, ਜਿਹਦਾ ਕੜਾ ਬਣਾਇਆ ਹਾਂ, ਮਿੱਠਾ ਕੱਦੂ, ਤੋਰੀਆਂ ਦੇ ਬੀ ਜਿਹੜਾ ਅੰਦਰ ਹਲਵਾ ਕੱਦੂ ਦੇ ਬੀ ਹੈ।
ਹਾਂ, ਕੱਦੂ ਹਲਵਾ ਕੱਦੂ ਹੀ ਕਹਿੰਦੇ ਆ ਉਹਨੂੰ, ਖੱਟਾ ਖੱਟਾ ਜਿਹਾ ਜਿਹੜਾ ਕੜਾਹ ਬਣਾਇਆ। ਸੇਮ ਤੋਰੀਆਂ ਦੇ ਬੀ। ਨਹੀਂ, ਆਹ ਚੀਜ਼ਾਂ ਮੈਂ ਪਹਿਲੀ ਵਾਰੀ ਵੇਖੀਆਂ ਈ।
ਤੋਰੀਆਂ ਦੇ ਵੀ ਸ਼ਿਵਾਨੀ ਕਮਲੀ ਹੋ ਗਈ। ਇਹ ਵੀ ਖਾਣਾ?
ਨਾ, ਮੈਂ ਨਹੀਂ ਖਾਣਾ, ਮੈਨੂੰ ਵੇਖਣ ਚ ਹੋਰ ਤਰ੍ਹਾਂ ਲੱਗਣ ਦੇ।
ਐਵੇਂ ਲੱਗਣ ਡਿਆ ਨਿੱਕੇ ਕਛੂਏ।
ਹਾਂ, ਹਾਏ ਹਾਂ, ਤੋਰੀਆਂ ਦੇ ਬੀਆਂ ਵਰਗੀ ਵੀ ਚੀਜ਼ ਹੈਗੀ ਹਨਾ।
ਕਮਲੀ ਆ ਸ਼ਿੰਚੂ ਮਾਸੀ ਤੇਰੀ ਕੀ ਕਰਦੀ?
ਆਏ ਪਿੰਡਾਂ ਵਾਲੇ ਆਹ ਚੀਜ਼ ਨਹੀਂ ਵੇਖੀ।
ਤੇ ਮੈਂ ਵੀ ਪਿੰਡ ਚੋਂ ਹੀ ਆਈ ਹਾਂ, ਮੈਂ ਕਿਹੜੀ ਕੈਨੇਡਾ ਚੋਂ ਆਈ।
ਨਹੀਂ ਯਾਰ, ਤੂੰ ਸ਼ੁਰੂ ਤੋਂ ਹੁਣ ਸ਼ਹਿਰ 'ਚ ਰਹਿਨੀ ਹੈ ਨਾ ਤੂੰ, ਤੈਨੂੰ ਤਾਂ ਚੀਜ਼ਾਂ ਦਾ ਪਤਾ ਹੈ ਨਾ। ਫਿਰ ਭੁੰਨਣਾ ਕੁਛ ਸਾਰੇ ਮੈਨੂੰ ਵੀ ਭੁੰਨ ਲਓ, ਫੋਨ ਆ ਗਿਆ ਕੋਈ।
ਚਲੋ ਸ਼ਿਵਾਨੀ, ਇਹ ਉਹ ਹੈ ਦੁਆਣੇ ਦੇ ਬੀਜ, ਵਾਟਰਮੈਲਨ। ਇਹ ਤਾਂ ਸਵਾਦ ਹੀ ਹੋਣੇ ਆ। ਬੁੱਲ ਵੀ ਖੋਲ ਲਿਆ ਹੈ।
ਨਹੀਂ ਯਾਰ, ਮੈਂ ਵੇ- ਅੱਖੀ ਵੇਖੀ ਮੱਖੀ ਨਹੀਂ ਨਾ।
ਕਰਦੇ
ਹਾਂ, ਠੀਕ ਆ।
ਕਰਦੇ।
ਹਾਏ, ਦਵਾਨੇ ਦੇ ਬੀ ਕਿਦਾਂ ਦੇ ਆ?
ਕੀ ਹੋਇਆ? ਕੌੜੇ?
ਇੱਥੇ ਦਵਾਨੇ ਦੇ ਬੀ।
ਬੂਟੇ ਸੰਤਰੇ ਦੇ ਚੈੱਕ ਕਰਕੇ ਦੱਸਣੀ ਜੇ ਇਹਦੀ ਕੰਪਲੇਂਟ ਹੋਏਗੀ ਤਾਂ ਵਾਪਸ ਨਹੀਂ ਸੰਤਰਾ, ਠੀਕ ਹੈ?
ਹਾਂ, ਖਾ ਕੇ ਵਾਪਸ ਕਿੱਥੇ ਹੋਣੇ ਆ? ਖਾ ਪੀ ਜਾਣਾ।
ਨਹੀਂ, ਸੰਤਰੇ ਤੇ ਉਹਨੇ ਕਿਹਾ ਮੈਂ ਵਾਪਸ ਕਰ ਦੂੰਗਾ, ਕਹਿੰਦੇ ਜੇ ਨਹੀਂ ਪਸੰਦ ਆਇਆ।
ਕੋਣੋਂ ਬਾਤ ਨਹੀਂ।
ਫਿਰ ਮੈਂ ਗੱਡੀ ਦਾ ਲਿਫਾਫਾ ਵੱਡਾ ਕੱਢਿਆ ਪਤਾ ਤੈਨੂੰ ਮੈਂ
ਮੈਂ ਡਰਦੀ ਖਾਣ ਦੀ ਮੈਂ ਖੋ ਕੇ।
ਸਵਾਦ ਲੱਗੇ। ਮੈਂ ਕੱਦੂ ਦੇ ਬੀਜ ਨਹੀਂ ਕਦੇ ਖਾ ਕੇ।
ਮੈਂ ਤੁਹਾਨੂੰ ਫੋਨ ਕਰਿਆ, ਤੁਸੀਂ ਫੋਨ ਨਹੀਂ ਚੱਕਿਆ ਨਾ, ਫਿਰ ਮੈਂ ਲਿਫਾਫਾ ਵੱਡਾ ਕੱਢਿਆ ਗੱਡੀ ਚੋਂ, ਤਾਂ ਮੈਨੂੰ ਸਾਰਾ ਮਾਲ ਪਾਉਣਾ ਪਿਆ।
ਕਿਹੜਾ ਵੱਡਾ ਲਿਫਾਫਾ ਕੱਢਿਆ?
ਇਹ ਇਹ ਲਿਫਾਫਾ ਕੱਢਣਾ ਪਿਆ।
ਉਹ ਫੋਨ ਮੈਂ ਕਿਹਾ ਸ਼ਿਵਾਨੀ ਨੂੰ ਮੈਂ ਇਤਰੇ ਭੇਜਤਾ ਸੀ, ਮੈਂ ਫੋਨ ਕੀ ਕਰਨਾ, ਜਾਣਾ ਹੀ ਹੈ ਤਾਂ ਕਰਕੇ।
ਇਹਨਾਂ ਨੂੰ ਵੀ ਭੁੰਨ ਲੈਣਾ ਹਨਾ। ਮੈਂ ਲੜੀ ਲੜੀ ਛਿੰਨਾ ਸ਼ਿੰਚੂ ਆਪਣੇ ਨੂੰ ਹੈ ਨਾ।
ਜਾ
ਸ਼ਿੰਚੂ ਸੋਏਗਾ ਤੂੰ? ਹਾਂ, ਅਰੇ ਸ਼ਿੰਚੂ, ਓ ਚੀਚੂ, ਵੀਡੀਓ ਸਾਹਮਣੇ ਨਹੀਂ ਹੋਣਾ ਪਸੰਦ ਕਰਦਾ ਸ਼ਿੰਚੂ।
ਉਹਨੇ ਤਾਂ ਪੰਜਾਹ ਉਹਨੂੰ ਉਹਦਾ ਰੇਟ ਵੀ ਸਾਰੇ ਸਾਰੇ ਸਸਤੇ ਸੀਗੇ ਮੈਨੂੰ ਲੱਗੇ ਫਿਰ।
ਮੂੰਹ ਦੇਖ।
ਹਾਂ, ਰੁਕ ਜਾ ਰੁਕ ਜਾ, ਮੈਨੂੰ ਮੈਨੂੰ ਝੱਗੇ ਠੀਕ ਕਰਨ ਦੇ ਤੇਰੇ ਪੁੱਤ ਪਹਿਲੇ ਮੈਨੂੰ ਸਾਰੇ।
ਉਹ ਤਾਂ ਸ਼ਿੰਚੂ ਦੀ ਬਣਾਉਣੀ ਹੈ। ਕੀ ਕਰਦਾ ਸ਼ਿੰਚੂ ਦੱਸਾਂ?
ਹੂੰ
ਰਿਆਂਸ਼ੂ।
ਰੈਂਚੂ ਦੇਖੇਗਾ ਹੁਣ, ਪਾਪੇ ਨਾਲ ਖੇਲੇਗਾ। ਕਹਿੰਦਾ ਕੀ ਕਰੇਗਾ? ਹੂੰ ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ, ਦੋ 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 ਦੋ। ਹਾਂ, ਐਵੇਂ ਕਰਨਾ ਹੈ ਨਾ? ਕਿਵੇਂ ਕਰਨਾ ਹੈ?
ਆਪੇ ਦੱਸੂਗੀ ਕਿੰਤ ਕਰਨਾ।
ਦੱਸ ਕਿਵੇਂ ਕਰਨਾ ਹੈ? ਹੂੰ ਐਵੇਂ ਕਰਨਾ, ਐਵੇਂ ਐਵੇਂ ਟੂ ਟੂ।
ਮਰੂ
ਦੂਜਾ ਪੁੱਤਰ ਇਹ ਨਾ ਵਿੱਚ ਫਸਦਾ ਕੰਮ ਯਾਰ, ਆਪਾਂ ਨਾ ਇਹਨੂੰ ਕੱਢ ਹੀ ਦੇਣਾ ਆਪਾਂ। ਮੰਮੀ ਤੇਰੇ ਨਾ ਮੰਨੇ ਤਾਂ ਭਾਵੇਂ ਹੁਣ।
ਕਿੰਨਾ ਨੂੰ?
ਇਹ ਹਰੇ ਵਾਲਾ, ਇਹ ਨੀਲੇ ਵਾਲਾ ਝੱਗਾ।
ਹੂੰ ਠੰਡਾ ਵਿੱਕੀ, ਨਾ ਕੱਢ।
ਇਹ ਲਗਾ ਦੂੰਗਾ ਯਾਰ ਮੈਂ ਇਹਨੂੰ ਕਿਆ।
ਹੂੰ ਰਹਿਣ ਦੇ, ਤੇਰੇ ਅਮਰੂਦ ਫਿੱਕੇ ਲੱਗੇ ਮੈਨੂੰ, ਸਵਾਦ ਨਹੀਂ ਆਇਆ।
ਹਾਂ, ਅਮਰੂਦ ਛੱਡ ਤੂੰ ਮੈਨੂੰ, ਅਮਰੂਦ ਨਹੀਂ, ਮੈਨੂੰ ਪਹਿਲਾਂ ਮੇਰੇ ਮੁੰਨੀ ਨਾਲ ਖੇਲੂ ਖੇਲੂ ਕਰਨਾ ਹੈ।
ਹੂੰ ਠੰਡ ਹੈ ਸ਼ਿਵਾਨੀ, ਕੱਪੜੇ ਲਾ ਰਹੇ ਉੱਪਰਲੇ ਉਹਦੇ, ਉਹਨੂੰ ਰੋਣਾ ਵੀ ਹੈ।
ਜੀਜੇ ਨੂੰ ਕੱਢ ਲਊ।
ਇਹ ਵਾਲੇ ਕੱਪੜੇ ਮੰਮੀ ਲਾਉਂਦੀ ਪਾਉਂਦੀ, ਮੈਨੂੰ ਡਰ ਲੱਗਦਾ।
ਪਹਿਲਾਂ ਜੀਜਾ ਜੀ ਬਾਹਾਂ ਕੱਢਣੀਆਂ ਦੋਵੇਂ।
ਪਹਿਲੇ ਬਾਹਾਂ ਕੱਢੀ ਦੀਆਂ।
ਕ- ਕੱਢੋ ਫਿਰ ਯਾਰ।
ਲਿਓ।
ਤੂੰ ਲਾ ਲੇਂਗੀ?
ਹਮ।
ਜਸ਼ਨ ਚ ਗੱਡੀ
ਉਹਨੇ
ਸੰਤਰਾ ਕਾ
ਜੇ ਲਾਉਣੇ ਆਊਗਾ ਨਾ।
ਇੱਥੋਂ ਹੀ ਚੀਕਾ ਲਾਉਣ ਲੱਗ ਜਾਣਾ, ਫਿਰ ਉਹਨੇ ਰੋਣਾ, ਫਿਰ ਤੁਸੀਂ ਮੇਰੇ ਅੱਗੇ ਸੁੱਟਣਾ ਦੋਨਾਂ ਨੇ।
ਕੋਈ ਨਹੀਂ ਸਸਨ ਮੈਂ ਮੈਂ ਕਰ ਲੈਣੀ ਸਾਡਾ ਆਪਾਂ ਮੈਂ ਖਿਲਾ ਲਿਆ।
ਉਹਦਾ ਘੁੱਗੂ ਬਣ ਗਿਆ ਸੀ ਹੱਥ ਦਾ।
ਘੁੱਗੂ ਮੈਂ ਕਹਿ ਰਿਹਾ ਸੰਤਰਾ ਦੱਸੀ ਮੈਨੂੰ, ਜੇ ਨਹੀਂ ਮਿੱਠਾ ਹੋਏਗਾ ਕਹਿੰਦਾ ਵਾਪਸ ਕਰ ਦਿਓ ਮੈਂ।
ਹੂੰ। ਆ ਨਹੀਂ ਹੋਣਾ।
ਹਾਂ
ਆ।
ਏ ਚਾਚੂ ਟੀਚੂ।
ਵਾਪਸ ਇਹ ਤਾਂ ਘੈਂਟ ਹੈ ਯਾਰ, ਲਾਲ ਅਮਰੂਦ ਨਹੀਂ
ਹੂੰ।
ਚਲੋ ਪਾਪਾ ਕੋ, ਪਾਪਾ ਕੋ ਚਲੋ ਹੁਣ।
ਹੂੰ, ਫਿੱਕਾ ਫੁਕਲੇ।
ਚਲੋ ਪਾਪਾ ਕੋ। ਹਲੋ ਜੀਜਾ ਜੀ।
ਇਹ ਕੀ ਬਣ ਗਿਆ ਕਊਆ?
ਪਿੱਛੇ
ਲਿਆ ਹੁਣ ਲਿਆ ਮੇਰਾ ਕਊਆ।
ਚਲੋ ਪਾਪਾ ਕੋਲ, ਪਾਪਾ ਕੋ। ਹੂੰ
ਹੂੰ
ਵਾਲ ਤਾਂ ਹੋ ਗਏ ਜੀ, ਜੱਜੀ ਵੀ ਬਣ ਗਿਆ।
ਖੁੱਲ ਗਿਆ ਸੂਟ, ਪਹਿਲਾਂ ਬੜਾ ਫਿੱਟ ਸੀ ਹੈ ਨਾ।
ਹੂੰ।
ਹੂੰ
ਅਗਲੇ ਸਾਲ ਵੀ ਆ ਜਾਊਗਾ, ਖੁੱਲ ਜਾਏਗਾ ਤਾਂ।
ਹੂੰ ਇਹ ਆ ਜਾਣਾ ਅਗਲੇ ਸਾਲ, ਕਿਉਂਕਿ ਪਜਾਮੀ ਲੰਬੀ ਹੈ,
ਹਾਂ ਹੋ ਗਿਆ ਨਾ, ਖੁਸ਼ ਹੋ ਗਿਆ ਦੇਖੋ ਹੁਣ
ਪਜਾਮੀ ਲੰਬੀ ਹੈ ਨਾ, ਅਗਲੇ ਸਾਲ ਵੀ ਆ ਜਾਊਗਾ ਹਨਾ।
ਮੇਰਾ ਪੁੱਤਰ ਹੋਏਗਾ ਖੁਸ਼ ਹੋ ਗਿਆ ਨਾ। ਹੂੰ
ਕੀ ਕਮਲ ਪਾਇਆ ਵਿਚਾਰੀ ਨੇ ਰਿਆਂਸ਼ੂ।
ਚਲੋ। ਆ ਖੁਸ਼ੀ ਹੋ ਗਈ ਦੇਖੋ ਨੂੰ ਪਤਾ ਲੱਗ ਗਿਆ ਹੁਣ ਵੀ ਹੁਣ ਹੁਣ ਵਧੀਆ ਖਿਲਾਊਗਾ ਪਾਪਾ ਮੇਰਾ, ਹੈ ਨਾ? ਖਿਲਾਊਗਾ ਪਾਪਾ ਨਾ ਹੁਣ ਦੱਸ ਮੰਮੀ ਦਾਦੇ ਮੰਮੀ ਖਾਓ ਖਾਈ ਖੇਲੇ ਖੇਲੇ ਕਰਾਂ। ਹੂੰ ਵਨ ਨਹੀਂ ਐਵੇਂ ਨਹੀਂ ਐਵੇਂ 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 ਨਹੀਂ ਐਵੇਂ two three four two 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 two
ਹੂੰ। ਪਿਓ ਦੀ ਨੇ ਜੋ ਸਕੂਲ ਵਾਲੀ ਉਹ ਪ੍ਰੇਅਰ ਚ ਨਹੀਂ ਕਰਦੇ,
ਨਹੀਂ, ਹੁਣ ਸਾਈਕਲ ਨਹੀਂ ਚਲਾਉਂਦਾ ਹੁਣ ਸਿੰਚੂ।
two cycle ਵੀ ਚੱਲਦਾ two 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 ਪੂੰ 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 ਪੰਗੇ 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 to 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 to.
ਸਾਈਕਲ ਨਹੀਂ ਚਲਾਉਣਾ ਇਹਨੇ। ਹੂੰ।
ਹੂੰ ਪਾਪਾ ਅਮਰੂਦ ਖਾ ਰਹੇ ਥੋੜਾ, ਤੂੰ ਵੀ ਲਾ ਲੈ ਮੂੰਹ ਨੂੰ,
ਨਹੀਂ ਕਿ ਨਹੀਂ ਮੰਮੀ ਗੁੱਸਾ ਪਾਗਲ।
ਉਹ ਸਵਾਦ ਹੀ ਦੇਣਾ ਹੁਣ ਤਾਂ।
ਜੀਜਾ ਜੀ ਹਰ ਇੱਕ ਚੀਜ਼ ਖਵਾਈ ਜਾਂਦੇ, ਉਹ ਤੇ
ਹਾਂ
ਆਹੋ,
ਬੰਦਰ ਗਏ ਉੱਥੇ ਪ੍ਰਸ਼ਾਦ ਖਵਾ।
ਹੂੰ ਹੂੰ ਹਾਂ ਬਸ ਹੋਰ ਨਹੀਂ ਹੁਣ ਬਸ।
ਸਾਰਾ ਕੁਝ ਖਵਾਈ ਜਾਂਦਾ, ਮੰਮੀ ਮਨਾ ਕਰਦੀ ਹੈ। ਉਹਨਾਂ ਕੁਛ ਕਰਨਾ ਹੁਣ ਆਪਣਾ ਹੀ ਪਹਿਲਾਂ ਹੀ ਮੂੰਹ ਨੂੰ ਖੋ- ਕਹਿੰਦਾ ਕਹਿੰਦਾ ਨਿੰਬੂ ਖਵਾਲ ਦੇਣਾ ਇਹਨੂੰ ਮੈਂ।
ਟੂ
ਹੂੰ
ਟੂ
ਇਹਦੇ ਰਿਐਕਸ਼ਨ ਦੇਖਣੇ ਆ।
ਟੂ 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 ਪੂ। ਓਏ ਹਾਂ ਇਹ ਕਾ ਹੋਇਆ
ਹੈ ਗਲਤ ਕਰਤਾ ਜੀਜਾ ਜੀ ਤੁਸੀਂ ਕੁਛ,
ਛਿੱਕ ਆ ਰਹੀ, ਛਿੱਕ।
ਕਾ ਹੋਇਆ
ਬਾਂਹ ਕੇ ਪਾਸੇ ਗਲਤ ਲੈ ਗਏ ਤੇ
ਕਾ ਹੋਇਆ ਕਾ ਹੋਇਆ? ਗਲਤ ਹੋ ਗਿਆ ਗਲਤ। ਓ ਚੂ ਚੂ ਚਾ ਚੀ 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 ਟੀ ਟੀ ਪੈਰ ਪੈਰ ਇਹ ਲੈ ਮੈਂ ਹਿਲਾਉਂਗੀ ਟੀ ਟੀ ਮੈਂ ਕਰੂੰਗੀ ਪੁੰ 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 ਚ, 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 ਪੁੰ ਪੁੰ ਕੁੰ ਕੁੰ।
ਨਾ ਦਬਕਾ ਮਾਰ ਦਿੰਦੀ, ਜਿੱਧਰੋਂ ਦਰਦ ਹੋਊਗੀ ਨਾ ਇਹਨੂੰ ਦਬਕਾ ਮਾਰ।
ਹੈ ਕੀ ਕਿਹਾ ਮੈਨੂੰ ਸਮਝ ਨਹੀਂ ਆਇਆ, ਦੁਬਾਰਾ ਬੋਲ ਦੁਬਾਰਾ ਬੋਲ ਕੀ ਕਿਹਾ? ਹਾਂ ਕਿਵੇਂ ਕਰਨਾ? ਉੱਠਣਾ ਹੈ? ਹੈਂ, ਲੱਕ ਦੁਖਦਾ ਮੇਰੇ ਪੁੱਤ ਦਾ?
ਹਾਂ ਹਾਂ, ਲੱਕ ਦੁਖਦਾ।
ਹੂੰ ਹੂੰ ਹੈ ਨਾ?
ਕਮਾਲ ਦਾ ਬੰਦਾ। ਛੋਨੇ ਲੱਗੇ ਖੰਘ।
ਹੋ ਹਾਂ।
ਕੰਗ ਲੱਗ ਗਈ ਲੂਣ ਖਾ ਕੇ।
ਮੈਨੂੰ ਨਹੀਂ ਸਵਾਦ
ਇਹ ਵਾਲਾ ਕਾਲਾ ਨਮਕ।
ਟੂ ਟੂ
ਲੱਗੇ, ਜੀਜੇ ਆਪਣੇ ਨੂੰ ਖਵਾ, ਮੈਂ ਨਹੀਂ ਖਾਂਦੀ ਅਮਰੂਦ ਤੁਹਾਡੇ।
ਹੂੰ।
ਟੂ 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 ਟੂ
ਬੀ ਬੜੇ ਸਖਤ ਨੇ ਵਿੱਚ।
ਸਖਤ ਸੁੱਕਦਾ ਮੈਨੂੰ ਪਤਾ ਨਹੀਂ, ਮੈਨੂੰ ਵੈਸੇ ਹੀ ਆਇਆ ਨਾ ਮੂੰਹ ਦੇ ਵਿੱਚ ਕੈੜੇ ਕੈੜੇ ਜਿਹੇ ਲੱਗੇ।
ਟੂ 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 ਟੂ।
ਐ ਜੀ ਮੈਂ ਉਹਨਾਂ ਉਹ ਦੇ ਦਿੱਤੇ ਦੂਜੇ ਹਨਾ।
ਹੂੰ।
ਸ਼ਿਵਾਨੀ, ਖਾਣ ਦੀ ਤੂੰ? ਤੂੰ ਤਾਂ ਖਾ ਲੈ।
ਮੈਂ ਕਿਹਾ ਜੀਜਾ ਜੀ ਬਸ ਮੈਂ ਖਾ ਲਏ ਆ।
ਸਾਨੂੰ ਪਸੰਦ ਨਹੀਂ ਆਏ ਜੀਜਾ ਜੀ ਦੇ ਅਮਰੂਦ।
ਸੰਤਰੇ ਵੱਲੋਂ ਕਹਿੰਦੇ ਸੀ ਵੀ ਮੋੜ ਲੈਣੇ ਆ ਜੇ ਨਾ ਚੰਗੇ ਹੋਏ।
ਸੰਤਰੇ ਚੱਕ ਚੱਕ- ਸੰਤਰੇ ਚੱਕ ਲੈ ਲਿਆ।
ਸਿਮਰਾ ਵੱਲੋਂ ਕਹਿ ਦਿੰਦਾ ਸੀ ਜੀਜਾ ਜੀ।
ਖੱਟਾ ਹੈ ਜੇ ਦੰਦ ਖੱਟਾ, ਤੂੰ ਖਾਣੇ ਆ ਤਾਂ ਖਾ ਲੈ।
ਨਹੀਂ, ਅਜੇ ਨਹੀਂ ਖਾਣੇ, ਅਜੇ ਨਹੀਂ ਖਾਣੇ।
ਮਿੱਠੇ ਮਿੱਠੇ ਸੰਤਰੇ ਮਿੱਠੇ ਹੋਣਗੇ,
ਅ- ਅਸੀਂ ਤੇ ਸੱਤੂ ਵਾਲਾ ਪਾਣੀ ਪੀਤਾ ਅਜੇ। ਬਸ ਅਜੇ।
ਸੱਤੂ ਪੀਤਾ,
ਸੰਤਰੇ ਮਿੱਠੇ ਹੋਣਗੇ।
ਸੱਤੂ ਵਾਲਾ ਪਾਣੀ ਨੇ ਇੰਨਾ ਕੁ ਜਿੰਨਾ ਪਾਣੀ ਪੀਤਾ, ਦੋ ਬੂੰਦਾਂ।
ਹੂੰ ਸੰਤਰੇ ਮਿੱਠੇ ਹੋਣਗੇ ਕਿਹਾ ਮੈਨੂੰ, ਉਹ- ਉਹਦੀ ਤਾਂ ਗਰੰਟੀ ਹੈ।
ਸੰਤਰੇ ਧੁੱਪੇ ਬਹਿ ਕੇ ਮਜ਼ਾ ਆਉਂਦਾ ਨਾ।
ਹਮ।
ਸਾਡੇ ਤਾਂ ਪਹਿਲੇ ਵੀ ਸੰਤਰੇ ਪਏ ਮੈਨੂੰ ਲੱਗਦਾ ਉਸੇ ਤਰ੍ਹਾਂ।
ਹੂੰ।
ਨਹੀਂ ਜੂਸ ਬਣਾ।
ਆ ਜਾ, ਆ ਜਾ, ਆ ਜਾ, ਆ ਜਾ।
ਇਹ ਕੀ?
ਗੁੱਸਾ ਹੋ ਗਿਆ।
ਪੂੰ ਪੂੰ, ਚੱਲ ਆ ਜਾ।
ਰੋਟੀ ਕਦੋਂ ਫਿਰ ਠਹਿਰ ਕੇ ਖਾਣੀ?
ਨਾ, ਦਸ ਮਿੰਟ ਚ।
ਰੋਟੀ ਖਾ ਲਈਏ ਬਸ, ਅਤੁਲ ਨੂੰ ਫੋਨ ਕਰਨਾ, ਦਸ ਵਜ। ਮਾਮੂ
ਮਾ ਹੁਣ ਪੁੱਛ ਮਾਮੂ ਕਰ, ਮਾਮੂ, ਮਾਮੂ,
ਪਰ ਵੱਡੇ ਵਾਲਾ ਪੁੱਛਦੀ ਵੀ ਕੀ ਕਮਾ।
ਮਾਮਾ।
ਇੱਕ ਆ ਵੀ ਸੂਟ ਮੈਂ ਕੁੜਤੇ ਵਾ, ਨਿੱਕਾ ਜਿਹਾ ਕੁੜਤਾ ਆਹ ਮੇਰੇ ਹੱਥ ਦੇ ਹਿਸਾਬ ਨਾਲ ਲਾ ਲਾ ਵਿੱਚ ਸਾਈਡਾਂ ਤੋਂ। ਨਿੱਕਾ ਜਿਹਾ ਗਲਾ। ਪਜਾਮੇ 'ਚ ਇਲਾਸਟਿਕ ਪਾਉਣ ਵਾਲੀ ਰਹਿ ਗਈ।
ਦੱਸ, ਫਾਕ ਕੌਣ ਦੇ ਗਿਆ ਮੇਰੇ ਪੁੱਤ ਨੂੰ? ਹੂੰ ਮੈਂ ਖੇਲੀ ਖੇਲੀ ਕਰੂੰਗਾ। ਪਹਿਲੇ ਮੈਂ ਦੱਸ, ਫਾਕ ਕਿਹਨੇ ਦਿੱਤੀ ਮੇਰੇ ਪੁੱਤ ਨੂੰ? ਹਾਂ, ਕਿਹਨੇ ਦਿੱਤੀ ਫਾਕ ਮੇਰੇ ਪੁੱਤ ਨੂੰ? ਫਾਕ ਹੈਂ? ਕਿੱਥੋਂ ਲਿਆਇਆ ਮੇਰਾ ਪੁੱਤ? ਤੂੰ ਘੁੰਮ ਘੁੰਮੀ ਘੁੰਮੀ ਕਰਨ ਗਿਆ ਸੀ? ਹੈਂ? ਹਾਂ ਹਾਂ, ਘੁੰਮੀ ਘੁੰਮੀ ਕਰਨ ਗਿਆ ਸੀ ਕਿਤੇ ਮੇਰਾ ਪੁੱਤ? ਕਾਂ ਤੋਂ ਲੈ ਕੇ ਆਇਆ ਫਾਕ? ਹੈਂ? ਉਹ ਕਿੱਥੋਂ ਲਿਆਇਆ ਫਾਕ? ਹਾਂ, ਕਿੱਥੋਂ ਲਿਆਇਆ? ਦੱਸ, ਕਿੱਥੋਂ ਲਿਆਇਆ ਫਾਕ? ਕਿੱਥੋਂ ਲਿਆਇਆ ਮੇਰਾ ਪੁੱਤ? ਹੂੰ ਮਾਰਕੀਟ ਗਿਆ ਸੀ? ਹੈਂ? ਗਿਆ ਸੀ ਘੁੰਮੀ ਘੁੰਮੀ ਕਰਨ? ਹੈਂ? ਉਹ ਉਹ ਮੰਨੂ, ਉਹ ਚੁੰਚੂ।
ਦੱਸ। ਹਾਂ, ਕੌਣ ਦੇ ਗਿਆ ਫਾਕ ਮੇਰੇ ਪੁੱਤ ਨੂੰ? ਓ ਹਾਂ, ਫਾਕ ਕੌਣ ਦੇ ਗਿਆ? ਇਹ ਵਾਲੀ ਫਾਕ, ਇਹ ਵਾਲੀ ਕਿੱਥੋਂ ਲਾਇਆ ਮੇਰੇ ਪੁੱਤ? ਹਾਂ, ਮਾਰਕੀਟ ਗਿਆ ਸੀ? ਹੈਂ, ਮਾਰਕੀਟ ਗਿਆ ਸੀ? ਚੀਜ਼ ਨਹੀਂ ਲਈ? ਓ ਉਹ ਮੈਂ ਮੁੰਨੂ ਚੀਜ਼ ਨਹੀਂ ਮੇਰੇ ਪੁੱਤ ਨੇ। ਹੈਂ, ਐਕਸਰਸਾਈਜ਼ ਕਰਨੀ, ਐਕਸਰਸਾਈਜ਼ ਐਂ ਕਰਨਾ, ਐਂ ਐਂ ਕਰਨਾ, ਐਂ ਐਂ ਕਰਨਾ, ਆਉਂ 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 ਕਰਨਾ ਹੈਂ। ਦੱਸ, ਖੇਲੂ ਖੇਲੂ ਕਰਨਾ ਹੈ? ਹਾਂ, ਖੇਲੂ ਖੇਲੂ ਵੀ ਕਰਦੇ ਹਾਂ। ਕਿਆ ਬੋਲ ਬੋਲ ਬੋਲ, ਦੱਸ ਮੈਨੂੰ, ਫਾਕ ਕਿੱਥੋਂ ਆਈ? ਫਾਕ ਫਾਕ ਕਿੱਥੋਂ ਆਈ ਮੇਰੇ ਪੁੱਤ ਦੀ? ਕੌਣ ਦੇ ਗਿਆ? ਹੂੰ, ਟੁੰਟੂ, ਉਹ ਟੁੰਟੂ ਮੇਰੇ।